ਕੋਈ ਵੀ ਉੱਥੇ ਘੁੰਮਣ ਨਾ ਜਾਵੇ, ਨਾ ਹੀ ਇਹੋ ਜਿਹਾ ਕੋਈ ਉੱਥੇ ਜਾ ਕੇ, ਕਿਉਂਕਿ ਉੱਥੇ ਜਾਣ ਨਾਲ ਜਿਹੜੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ, ਉਹਨਾਂ ਰੁਜ਼ਗਾਰ ਇੱਕ ਵਾਰੀ ਖਤਮ ਹੋਏ, ਉਹਨਾਂ ਨੂੰ ਪਤਾ ਲੱਗੇ ਕਿ ਲੋਕ ਇੱਥੇ।
ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਮੁਰਦਾਬਾਦ!
ਮੁਰਦਾਬਾਦ! ਵਾਕਾ ਹੋਇਆ ਪਹਿਲਗਾਮ 'ਚ, ਬਹੁਤ ਦੁਖਦਾਈ ਤੇ ਮਨ ਨੂੰ ਦੁਖਾਣ ਵਾਲਾ ਵਾਕਾ ਹੋਇਆ। ਇਦਾਂ ਦਾ ਮੇਰਾ ਖਿਆਲ ਹੈ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਅਸੀਂ ਦੇਖਿਆ ਕਿ ਪੁੱਛ-ਪੁੱਛ ਕੇ ਉਹਨਾਂ ਨੇ ਕਤਲੇਆਮ ਕਰਿਆ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਤੇ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਦੀ ਸਖਤ ਤੋਂ ਸਖਤ ਕਾਰਵਾਈ ਹੋਏ ਤੇ ਪਾਕਿਸਤਾਨ ਨੂੰ ਇਹਦਾ ਸਬਕ ਸਿਖਾਇਆ ਜਾਵੇ।
ਹਾਂਜੀ ਪ੍ਰਧਾਨ ਜੀ।
ਜੋ ਕਾਇਰਾਨਾ ਹਰਕਤ ਅੱਤਵਾਦ ਔਰ ਪਾਕਿਸਤਾਨ ਦੋਨਾਂ ਦੁਆਰਾ ਕੀਤੀ ਗਈ ਹੈ ਪਹਿਲਗਾਮ ਦੇ ਵਿੱਚ, ਸਾਡੇ ਚੁਣ ਚੁਣ ਕੇ ਹਿੰਦੂ ਭਾਈਆਂ ਨੂੰ ਮਾਰਿਆ ਹੈ, ਇਹ ਬਹੁਤ ਹੀ ਨਿੰਦਾਯੋਗ ਗੱਲ ਹੈ। ਦੇਖੋ, ਲੋਕ ਉੱਥੇ ਘੁੰਮਣ ਗਏ ਨੇ, ਉਹਨਾਂ ਨੂੰ ਪਤਾ ਨਹੀਂ ਵੀ ਅਗਲੇ ਪਲ ਸਾਡੇ ਨਾਲ ਕੀ ਹੋਏਗਾ। ਅੱਤਵਾਦੀ ਆਏ, ਉਹਨਾਂ ਨੇ ਉਹਨਾਂ ਨੂੰ ਪੁੱਛ ਕੇ ਤੁਸੀਂ ਕਿਸ ਜਾਤੀ